ਪਵਨ ਤਨਯ ਸੰਕਟ ਹਰਨ ਮੰਗਲ ਮੂਰਤਿ ਰੂਪ। ਰਾਮ ਲਖਨ ਸੀਤਾ ਸਹਿਤ ਹਿਰਦੈ ਬਸੋ ਸੁਰ ਭੂਪ। ਸਿਆ
ਆਰਤੀ।
ਰਾਮਾਇਣ ਜੀ ਕੇ ਗਾਵਤ ਬ੍ਰਹਮਾਦਿਕ ਮੁਨਿ ਨਾਰਦ।
ਗਾਵਤ ਬ੍ਰਹਮਾਦਿਕ ਮੁਨਿ ਨਾਰਦ।
ਵਾਲਮੀਕ ਵਿਗਿਆਨ ਵਿਸਾਰਦ।
ਵਾਲਮੀਕ ਵਿਗਿਆਨ ਵਿਸਾਰਦ।
ਸੁਕ ਸਨਕਾਦਿ
ਅਰੁ ਨਾਰਦ ਸੁਕ ਸਨਕਾਦਿ ਅਰੁ
ਲਾਈਟ। ਪਵਨ ਬਿਹਾਰੀ, ਫੂਲੋਂ ਮੇਂ ਸਜ ਰਹੇ ਹੈਂ ਸ਼੍ਰੀ ਵਰਿੰਦਾਵਨ ਬਿਹਾਰੀ। ਫੂਲੋਂ ਮੇਂ ਸਜ ਰਹੇ ਸ਼੍ਰੀ ਵਰਿੰਦਾਵਨ ਬਿਹਾਰੀ।
ਫੂਲੋਂ ਮੇਂ ਸਜ ਰਹੇ ਹੈਂ ਸ਼੍ਰੀ
ਲੱਗਤੇ सबके ਹੀ ਮਨ ਕੋ ਭਾਤੇ।
सबको ਹੀ ਪਿਆਰੇ ਲੱਗਦੇ, सबके ਹੀ ਮਨ ਕੋ ਭਾਤੇ।
ਫੂਲੋਂ ਮੇਂ ਸਜ ਰਹੇ ਫੂਲੋਂ ਮੇਂ ਸਜ ਰਹੇ
ਸ਼੍ਰੀ ਵਰਿੰਦਾਵਨ ਬਿਹਾਰੀ।
ਜਿੱਥੇ ਵੇ ਉਹ ਜਿੱਥੇ ਪ੍ਰੇਮ ਦਾ ਵਗੇ ਦਰਿਆ, ਵਰਿੰਦਾਵਨ ਚੱਲੀਏ, ਮਨ
ਚੱਲ ਵਰਿੰਦਾਵਨ ਚੱਲੀਏ,
ਮਨ ਚੱਲ।
बोल बांके बिहारी लाल की। बोलिए सियावर दर ते ਫੁੱਲਾਂ ਦੀ ਮੇਰੇ ਰਾਮ ਦੇ ਦਰ ਤੇ ਫੁੱਲਾਂ ਦੀ ਅੱਜ ਹੋ ਰਹੀ ਜੈ ਜੈਕਾਰ ਕੇ ਦਰ ਤੇ ਫੁੱਲਾਂ ਦੀ ਵਰਖਾ, ਰਾਮ ਦੇ ਦਰ ਤੇ ਫੁੱਲਾਂ ਦੀ ਵਰਖਾ, ਮੇਰੇ ਰਾਮ ਦੇ ਦਰ ਤੇ ਫੁੱਲਾਂ ਦੀ ਵਰਖਾ। ਅੱਜ ਹੋ ਰਹੀ ਜੈ ਜੈਕਾਰ ਕੇ ਦਰ ਤੇ ਫੁੱਲਾਂ ਦੀ ਵਰਖਾ, ਰਾਮ ਦੇ ਦਰ ਤੇ ਫੁੱਲਾਂ ਦੀ ਵਰਖਾ। ਅੱਜ ਹੋ ਰਹੀ ਜੈ ਜੈਕਾਰ ਕੇ ਦਰ ਤੇ ਫੁੱਲਾਂ ਦੀ ਵਰਖਾ, ਰਾਮ ਦੇ ਦਰ ਤੇ ਫੁੱਲਾਂ ਦੀ ਵਰਖਾ, ਮੇਰੇ ਰਾਮ ਦੇ ਦਰ ਤੇ। ਸਿਆਵਰ ਰਾਮ ਜੈ ਜੈ ਰਾਮ, ਮੇਰੇ ਪ੍ਰਭੂ ਰਾਮ
ਜੈ ਜੈ ਰਾਮ।
ਜੈ ਹਨੁਮਾਨ ਗਿਆਨ ਗੁਣ ਤੁਮਰੋ ਮੰਤਰ ਵਿਭੀਸ਼ਣ ਮਾਨਾ,
ਪਤੀ ਲੰਕੇਸ਼ਰ ਮੈਂ ਸਭ ਜਗ ਜਾਨਾ।
ਯੁਗ ਸਹਸਤਰ ਜੋਜਨ ਪਰ
ਸਕਲ ਤੁਮ ਸਾਜਾ।
ਔਰ ਮਨੋਰਥ ਜੋ ਕੋਈ ਲਾਵੇ,
ਸੋਈ ਅਮਿਤ ਜੀਵਨ ਫਲ ਪਾਵੇ।
ਚਾਰੋਂ ਯੁਗ ਪ੍ਰਤਾਪ ਤੁਮਾਰਾ।
ਮੈਂ ਗੁਰਪ੍ਰੀਤ ਸਿੰਘ ਪਨੇਸਰ, ਪ੍ਰੈਜ਼ੀਡੈਂਟ, ਅੰਮ੍ਰਿਤਸਰ ਬਾਰ ਐਸੋਸੀਏਸ਼ਨ। ਸਾਰੇ ਜਿਹੜੇ ਵੀ ਅਹ, ਸਾਰੇ ਤੁਹਾਡੇ ਮੀਡੀਆ ਦੇ ਮਾਧਿਅਮ ਰਾਹੀਂ ਜਿਹੜੇ ਜਿਹੜੇ ਵੀ ਇਹ ਦੇਖ ਰਹੇ ਨੇ ਚੈਨਲ ਨੂੰ, ਸਾਰਿਆਂ ਨੂੰ ਮੈਂ ਰਾਮਨੌਮੀ ਦੀ ਤੇ ਨਵਰਾਤਰਿਆਂ ਦੀ ਵਧਾਈ ਦਿੰਦਾ ਹੈ। ਪਲੱਸ ਮੈਂ ਜਿਹੜੇ ਆਪਣੇ ਵਕੀਲ ਸਾਹਿਬਾਨ, ਉਹਨਾਂ ਦੇ ਪਰਿਵਾਰ ਨੂੰ ਵਧਾਈ ਦਿੰਦਾ ਹੈ ਤੇ ਚੜ੍ਹਦੀ ਕਲਾ ਦੀ ਆਸ ਬਖਸ਼ ਅਹ, ਕਰਦਾ ਹੈ। ਇਹ ਸਮਾਗਮ ਕਰਾਇਆ ਗਿਆ ਸੀ, ਰਮਾਇਣ ਦਾ ਪਾਠ ਇੱਕ ਤਰੀਕ ਨੂੰ ਰਖਾਇਆ ਗਿਆ ਸੀ ਤੇ ਅੱਜ ਉਹਦਾ ਭੋਗ ਪਿਆ ਹੈ, ਜਿਹਦੇ ਵਿੱਚ ਜੋ ਜੋ ਡਿਊਟੀਆਂ ਇਹਨਾਂ ਵੱਲੋਂ ਸਾਡੀਆਂ ਲਾਈਆਂ ਗਈਆਂ ਬਾਡੀ ਦੀਆਂ, ਅਸੀਂ ਪੂਰੀਆਂ ਤਨਦੇਹੀ ਨਾਲ ਨਿਭਾਈਆਂ ਨੇ। ਰਾਤ ਨੂੰ ਪ੍ਰਸ਼ਾਦ ਵੀ ਵੱਡੇ ਵੰਡਿਆ ਗਿਆ ਵਾ, ਉਹਦੇ ਵਿੱਚ ਪੋਲੀਟੀਸ਼ੀਅਨ ਵੀ ਸ਼ਾਮਲ ਹੋਏ ਨੇ। ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਜਿਹੜੇ ਇੱਥੇ ਆਏ ਸੀ। ਅੱਜ ਸਾਡੇ ਸੈਸ਼ਨ ਜੱਜ ਸਾਹਿਬ ਸਮੂਹ ਟੀਮ ਦੇ ਨਾਲ ਇੱਥੇ ਹਾਜ਼ਰ ਹੋਏ ਨੇ, ਡੀਏ ਲੀਗਲ, ਡੀਏ ਪ੍ਰੋਸੀਕਿਊਸ਼ਨ ਆਪਣੀ ਟੀਮ ਦੇ ਨਾਲ ਸਾਰੇ ਇੱਥੇ ਹਾਜ਼ਰ ਹੋਏ ਨੇ। ਮੈਂ ਸਾਰਿਆਂ ਦਾ ਧੰਨਵਾਦ ਕਰਦਾ ਤੇ ਆਸ ਕਰਦਾ ਵੀ ਪਰਮਾਤਮਾ ਸਾਰਿਆਂ ਦੀ ਮਨੋਕਾਮਨਾਵਾਂ ਪੂਰੀਆਂ ਕਰੇ ਤੇ ਸਾਰਿਆਂ ਦੇ ਪਰਿਵਾਰ ਦੇ ਵਿੱਚ ਸਮਰਿੱਧੀ ਰੱਖੇ ਤੇ ਚੜ੍ਹਦੀ ਕਲਾ ਬਖਸ਼ੇ।
ਸਰ, ਕੋਰਟ ਦੇ ਵਿੱਚ ਵਰਕਿੰਗ ਡੇ ਆ, ਇਹਦੇ ਵਿੱਚ ਕੋਈ ਜਿਹੜੇ ਕੋਰਟ ਨਾਲ ਰਿਲੇਟਡ ਆ, ਉਹਨਾਂ ਨੂੰ ਆਪਣੇ ਸਮਾਗਮ ਦੇ ਨਾਲ ਕੋਈ ਅਹ, ਮੁਸ਼ਕਲ ਤਾਂ ਨਹੀਂ?
ਨਹੀਂ, ਕਿਸੇ ਨੂੰ ਕਿਸੇ ਤਰ੍ਹਾਂ ਦੀ ਮੁਸ਼ਕਲ ਨਹੀਂ ਆਈ। ਕੱਲ ਤੋਂ ਅੱਜ ਤੱਕ ਜਿਹੜਾ ਸਮਾਗਮ ਚੱਲ ਰਹੇ ਨੇ, ਉਹਦੇ ਵਿੱਚ ਜਿਹੜੇ ਇੰਪੋਰਟੈਂਟ ਕੰਮ ਕਰਨ ਵਾਲੇ ਹੈਗੇ ਨੇ ਕੋਰਟ ਦੇ, ਚੱਲਦੇ ਪਏ ਨੇ। ਜਿਹੜੇ ਰੂਟੀਨ ਵਾਲੇ ਕੰਮ ਆ, ਜਿੱਥੇ ਡੇਟ ਦਿੱਤੀ ਜਾ ਸਕਦੀ ਹੈ, ਉੱਥੇ ਜੱਜ ਸਾਹਿਬ ਨੂੰ ਅਸੀਂ ਆਪਣੇ ਵੱਲੋਂ ਇੱਕ ਰੈਜ਼ੋਲੂਸ਼ਨ ਪਾ ਕੇ ਭੇਜਿਆ ਸੀ ਵੀ ਕੋਈ ਐਡਵਰਸ ਆਰਡਰ ਨਾ ਕਰਿਓ। ਉਹਨਾਂ ਨੇ ਸਾਡੀ ਬਹੁਤ ਜ਼ਿਆਦਾ ਸਪੋਰਟ ਕੀਤੀ, ਅਸੀਂ thank you ਕਰਦੇ ਹਾਂ ਉਹਨਾਂ ਦਾ ਤੇ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਕਿਸੇ ਦਾ ਕੰਮ ਸਫਰ ਨਹੀਂ ਕੀਤਾ।
ਪ੍ਰੈਜ਼ੀਡੈਂਟ ਹੋਣ ਦੇ ਨਾਤੇ ਜਿਹੜੇ ਗਾਂਹ ਵੀ ਪ੍ਰੋਗਰਾਮ ਜਿਹੜੇ ਇਸ ਤਰ੍ਹਾਂ ਦੇ ਧਾਰਮਿਕ ਉਲੀਕੇ ਜਾਣਗੇ, ਤੁਹਾਡੇ ਵੱਲੋਂ ਸਹਿਯੋਗ ਕਿਸ ਤਰ੍ਹਾਂ ਦੇ ਦਿੱਤੇ ਜਾਣਗੇ?
ਨਹੀਂ, ਵੇਖੋ, ਸਾਡੇ ਵੱਲੋਂ ਜਿਹੜਾ ਵੀ ਪ੍ਰੋਗਰਾਮ ਧਾਰਮਿਕ ਹੋਏਗਾ, ਸਮਾਜਿਕ ਹੋਏ, ਜਿਹੜੇ ਉਹਦੇ ਉਹਦੇ ਵਾਸਤੇ ਅੰਮ੍ਰਿਤਸਰ ਬਾਰ ਐਸੋਸੀਏਸ਼ਨ ਹਮੇਸ਼ਾ ਚੌਵੀ ਘੰਟੇ ਅਵੇਲੇਬਲ ਹੈਗੀ ਆ, ਤਨਦੇਹੀ ਨਾਲ ਸਪੋਰਟ ਕਰੇਗੀ।
ਜੈ ਸ਼੍ਰੀ ਰਾਮ। ਮੇਰਾ ਨਾਮ ਅਨਿਲ ਕੁਮਾਰ ਸ਼ਰਮਾ ਹੈ। ਸਾਡੀ ਇੱਕ ਸੰਸਥਾ ਹੈਗੀ ਹੈ, ਅਸੀਂ ਸਾਰੇ ਅ, ਰਾਮ ਜੀ ਦੇ ਭਗਤ, ਜਿੰਨੇ ਵੀ ਰਾਮ ਜੀ ਨਾਲ ਪਿਆਰ ਕਰਨ ਵਾਲੇ ਆ, ਉਹਨਾਂ ਨੇ ਇੱਕ ਸ਼੍ਰੀ ਰਾਮ ਅ, ਰਾਮਾਇਣ ਸੇਵਾ ਪਰਿਵਾਰ ਬਣਾਇਆ। ਉਹਦੇ 'ਚ ਕੋਈ ਵੀ ਸਦੱਸਿਆ ਜਿਹੜਾ ਰਾਮ ਜੀ ਨੂੰ ਪਿਆਰ ਕਰਦਾ, ਉਹਦਾ ਮੈਂਬਰ ਹੈ।
ਅਸੀਂ ਇਸ ਬੈਨਰ ਥੱਲੇ ਅਸੀਂ ਹਰ ਸਾਲ ਰਮਾਇਣ ਜੀ ਦਾ ਪਾਠ ਕਚਹਿਰੀ ਪਰਿਸਰ ਦੇ ਵਿੱਚ ਕਰਦੇ ਹਾਂ। ਇਸ ਸਾਲ ਅਸੀਂ ਵੀਹਵਾਂ ਪਾਠ ਸੈਲੀਬ੍ਰੇਟ ਕਰ ਰਹੇ ਹਾਂ। ਸਾਡੇ ਬਜ਼ੁਰਗਾਂ ਨੇ ਇਸ ਪ੍ਰਥਾ ਨੂੰ ਚਲਾਇਆ ਸੀਗਾ, ਸ਼੍ਰੀ ਐਮ ਪੀ ਜੋਸ਼ੀ ਜੀ, ਸ਼੍ਰੀ ਅਮ, ਸੋਢੀ ਸਾਹਿਬ ਜੀ, ਉਹਨਾਂ ਸਾਰਿਆਂ ਦੀ ਆਸ਼ੀਰਵਾਦ ਨਾਲ ਇਹ ਪ੍ਰੋਗਰਾਮ ਨਿਰੰਤਰ ਚੱਲ ਰਿਹਾ ਹੈ। ਬਾਰ ਐਸੋਸੀਏਸ਼ਨ ਦੇ ਸਹਿਯੋਗ ਨਾਲ ਹੀ ਅਸੀਂ ਇਹ ਸਾਰਾ ਕੰਮ ਕਰ ਪਾਉਂਦੇ ਹਾਂ। ਜਿਹੜੇ ਵੀ ਉਸ ਵੇਲੇ ਸਾਡੀ ਚੁਣਿੰਦਾ ਬਾਡੀ ਹੁੰਦੀ ਹੈ, ਉਹ ਬਹੁਤ ਅੱਛੀ ਤਰ੍ਹਾਂ ਹਰ ਵਾਰ ਸਾਨੂੰ ਬਹੁਤ ਦਿਲੋਂ ਸਹਿਯੋਗ ਦਿੰਦੇ ਨੇ। ਜਿੱਥੇ ਵੀ ਸਾਨੂੰ ਜਿਹੜੀ ਵੀ ਚੀਜ਼ ਦੀ ਜ਼ਰੂਰਤ ਪੈਂਦੀ, ਉਹ ਸਾਨੂੰ ਅਹ, ਮੁਹੱਈਆ ਕਰਾਉਂਦੇ ਨੇ। ਤੇ ਅਸੀਂ ਪ੍ਰਦੀਪ ਸੈਣੀ ਨੂੰ ਇੱਕ ਆਪਣਾ ਮਹੰਤ ਟਾਈਪ ਰੱਖਿਆ ਕਿ ਮਤਲਬ ਕਿਉਂਕਿ ਹਰ ਸਾਲ ਸਾਡੀ ਬਾਡੀ 'ਚ ਨਿਰੰਤਰਤਾ ਹੈ, ਕਦੀ ਪ੍ਰਧਾਨ ਕੋਈ ਹੈ, ਤੇ ਇੱਕ ਆਪਣੇ ਅਹ, ਰਾਮ ਜੀ ਦੇ ਸੇਵਕ ਦੇ ਤੌਰ ਤੇ ਉਹਨਾਂ ਨੂੰ ਅਸੀਂ ਪ੍ਰਦੀਪ ਸੈਣੀ ਜੀ ਨੂੰ ਅਹ, ਬਿਠਾਉਂਦੇ ਹਾਂ। ਇਸ ਸਾਲ ਪਨੇਸਰ ਜੀ ਔਰ ਇਹਨਾਂ ਦੀ ਟੀਮ ਦੇ ਥੱਲੇ ਅਸੀਂ ਇਹ ਸਾਰਾ ਅਹ, ਜਿਹੜਾ ਰਮਾਇਣ ਜੀ ਦਾ ਪਾਠ ਹੈ, ਇਹ ਉਤਸਵ ਦਾ ਆਨੰਦ ਲਿੱਤਾ। ਇਹਨਾਂ ਨੇ ਸਾਨੂੰ ਬਹੁਤ ਜ਼ਿਆਦਾ ਸਹਿਯੋਗ ਦਿੱਤਾ ਹੈ ਹਰ ਚੀਜ਼ ਦੀ, ਜਿੱਥੇ ਮਤਲਬ ਇਹਨਾਂ ਵੱਲੋਂ ਸਾਨੂੰ ਸਾਰੀ ਬਾਰ ਖੁੱਲੀ ਹੈ ਕਿ ਅਸੀਂ ਜੋ ਵੀ ਕਰਾਂ। ਅਸੀਂ ਇਹਨਾਂ ਦੇ ਸਹਿਯੋਗ ਤੋਂ ਬੜੇ ਖੁਸ਼ ਹਾਂ। ਔਰ ਇਹਨਾਂ ਨੇ ਆਪਣੇ ਬਾਰ ਦੇ ਜਿੰਨੇ ਵੀ ਅਹ, ਸਾਡੇ ਕੰਸਰਨਡ ਬੰਦੇ ਹੁੰਦੇ ਆ, ਉਹਨਾਂ ਨੂੰ ਵੀ ਬੁਲਾ ਕੇ ਸਨਮਾਨਿਤ ਕੀਤਾ ਹੈ ਔਰ ਬੜਾ ਅੱਛਾ ਲੱਗਾ। ਅਸੀਂ ਇਹ ਪਾਠ ਦੇ ਪਿੱਛੇ ਮਨਸਾ ਸਾਡੀ ਇਹੀ ਹੈ ਕਿ ਬਾਰ ਐਸੋਸੀਏਸ਼ਨ ਦੇ ਸਾਡੇ ਸਾਰੇ ਮੈਂਬਰ ਜੋ ਕਿ ਸਾਲ ਭਰ ਤਣਾਅਪੂਰਨ ਮਾਹੌਲ ਦੇ ਵਿੱਚ ਕੰਮ ਕਰਦੇ ਨੇ, ਉਹਨਾਂ ਸਾਰਿਆਂ ਦੀ ਸਿਹਤ ਅੱਛੀ ਰਹੇ, ਉਹਨਾਂ ਸਾਰਿਆਂ ਨੂੰ ਪਰਮਾਤਮਾ ਸੁੱਖ ਦੇ, ਸ਼ਾਂਤੀ ਦੇ, ਸਮਰਿੱਧੀ ਦੇ, ਇਹ ਸਾਰੀ ਕਾਮਨਾ ਦੇ ਕਾਰਨ ਅਸੀਂ ਹਰ ਸਾਲ ਇਹ ਜਿਹੜਾ ਉਪਰਾਲਾ ਇਹ ਕਰਦੇ ਹਾਂ। ਔਰ ਪ੍ਰਭੂ ਰਾਮ ਦੀ ਹੀ ਸਭ ਤੋਂ ਵੱਡੀ ਕਿਰਪਾ ਹੈ ਕਿ ਅਸੀਂ ਅੱਜ ਤੱਕ ਇਹਨੂੰ ਇੱਥੋਂ ਤੱਕ ਨਿਭਾਉਣ ਦੇ ਯੋਗ ਹੋਏ।
ਇਹ ਨਵਰਾਤਰੇ ਦੇ ਸਟਾਰਟਿੰਗ ਦੇ ਵਿੱਚ ਹੀ ਹਰ ਵਾਰ ਇਹਨਾਂ ਦਿਨਾਂ ਚ ਕਰਵਾਇਆ?
ਇਹ ਕਿਉਂਕਿ ਰਾਮਨਵਮੀ ਹੁੰਦੀ ਹੈ ਇਹਨਾਂ ਨਵਰਾਤਿਆਂ 'ਚ, ਅਸੀਂ ਆਪਣੇ ਜਿਹੜਾ ਵਰਕਿੰਗ ਸ਼ਡਿਊਲ ਹੈ ਉਹਦੇ ਮੁਤਾਬਕ ਆਪਣਾ ਕੋਈ ਡੇਟ ਫਿਕਸ ਕਰਕੇ ਚੈਤ ਨਰਾਤੇ 'ਚ ਹੀ ਰੱਖ
ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ ਇਹ ਧਾਰਮਿਕ?
ਅਸੀਂ ਅਹ, ਇੱਕ ਦਿਨ ਪਹਿਲਾਂ ਸਾਢੇ ਨੌ ਵਜੇ ਅਹ, ਰਮਾਇਣ ਜੀ ਦਾ ਪ੍ਰਵੇਸ਼ ਕਰਾ ਕੇ ਪਾਠ ਦਾ ਪ੍ਰਾਰੰਭ ਕਰਦੇ ਹਾਂ। ਉਸ ਦਿਨ ਰਾਤੀ ਕੀਰਤਨ ਹੁੰਦਾ ਹੈ। ਸਾਡੇ ਵਕੀਲ ਸਾਹਿਬਾਨਾਂ ਦੇ ਸਾਰੇ ਪਰਿਵਾਰ, ਬੱਚੇ ਉਹ ਵੀ ਆ ਕੇ ਸ਼ਾਮਲ ਹੁੰਦੇ ਨੇ ਔਰ ਅਗਲੇ ਦਿਨ ਅਸੀਂ ਇੱਕ ਵਜੇ ਭੰਡਾਰਾ ਕਰਦੇ ਹਾਂ।
ਸਮੂਹ ਐਡਵੋਕੇਟ ਸਾਰੇ ਵਕੀਲ ਹੁੰਦੇ ਆ ਕਿ ਕੋਈ ਐਸੋਸੀਏਸ਼ਨ ਦੇ ਨਾਲ ਹੀ ਜੁੜੇ ਜਿਹੜੇ ਇਸ ਪ੍ਰੋਗਰਾਮ ਤੇ ਚੱਲਦੇ?
ਅਸਲ 'ਚ ਇਸ ਪ੍ਰੋਗਰਾਮ ਦਾ ਮੰਤਵ ਤੇ ਸਾਡੇ ਆਪਣੇ ਵਕੀਲ, ਉਹਨਾਂ ਦੇ ਪਰਿਵਾਰ, ਉਹਨਾਂ ਦੇ ਬੱਚਿਆਂ ਦੇ ਨਾਲ ਹੈ, ਲੇਕਿਨ ਰਾਮ ਦਾ ਦੁਆਰਾ ਹੈ ਤੇ ਰਾਮ ਦੁਆਰੇ ਦੇ ਵਿੱਚ ਕੋਈ ਵੀ ਜਿਹੜਾ ਪ੍ਰਭੂ ਰਾਮ ਨੂੰ ਪਿਆਰ ਕਰਦਾ, ਉਹ ਮੱਥਾ ਟੇਕਣ, ਉਹਦਾ ਆਸ਼ੀਰਵਾਦ ਲੈਣ, ਹਮੇਸ਼ਾ welcome.